ਸਾਰੀ ਸਿੱਖ ਕੌਮ ਨੇ ਸਰਬਸੰਮਤੀ ਨਾਲ ਜਿਹੜਾ ਫੈਸਲਾ ਕੀਤਾ ਹੈ ਕਿ ਉਹ ਪੰਥਕ ਆਗੂਆਂ ਨੂੰ ਹੀ ਚਿਤਾਉਣਗੇ ਜਿਹਦੇ ਵਿੱਚ ਮੁੱਖ ਤੌਰ ਤੇ ਗੱਲ ਚੱਲੀ ਹੈ ਭਾਈ ਅਮਰਤਪਾਲ ਸਿੰਘ ਜੀ ਦੀ ਜਿਹੜੇ ਡਿਬਰੂਗੇੜ ਜੇਲ੍ਹ ਦੇ ਵਿੱਚ ਬੰਦ ਨੇ ਪਰ ਉਹਨਾਂ ਨੂੰ ਦੱਸਿਆ ਨਹੀਂ ਗਿਆ ਕਿ ਉਹਨਾਂ ਤੇ ਕੇਸ ਕਿਹੜੇ ਨੇ ਸੋ ਹੁਣ ਮਾਤਾ ਪਿਤਾ ਇਹ ਪੁੱਛ ਰਹੇ ਨੇ ਕਿ ਸਾਨੂੰ ਦੱਸਿਆ ਜਾਵੇ ਪ੍ਰਸ਼ਾਸਨ ਨੇ ਨਹੀਂ ਦੱਸਣਾ ਅਮਰਤਪਾਲ ਸਿੰਘ ਜੀ ਦਾ ਪਰਿਵਾਰ ਕੋਰਟ ਵਿੱਚ ਜਾਵੇ ਤੇ ਜਾ ਕੇ ਪੁੱਛੇ ਕਿ ਸਾਡੇ ਤੇ ਕੇਸ ਹੈ ਜਾਂ ਨਹੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੀ ਸਿੱਖ ਕੌਮ ਨੇ ਸਰਬਸੰਮਤੀ ਨਾਲ ਜਿਹੜਾ ਫੈਸਲਾ ਕੀਤਾ ਹੈ ਕਿ ਉਹ ਪੰਥਕ ਆਗੂ ਨੂੰ ਹੀ ਜਤਾਉਣਗੇ ਜਿਹਦੇ ਵਿੱਚ ਮੁੱਖ ਤੌਰ ਤੇ ਗੱਲ ਚੱਲੀ ਹੈ ਭਾਈ ਅਮਰਤਪਾਲ ਸਿੰਘ ਜੀ ਦੀ ਜਿਹੜੇ ਡਿਬਰੂਗੇੜ ਜੇਲ੍ਹ ਦੇ ਵਿੱਚ ਬੰਦ ਨੇ ਪਰ ਉਹਨਾਂ ਨੂੰ ਦੱਸਿਆ ਨਹੀਂ ਗਿਆ ਕਿ ਉਹਨਾਂ ਤੇ ਕੇਸ ਕਿਹੜੇ ਨੇ ਸੋ ਹੁਣ ਮਾਤਾ ਪਿਤਾ ਇਹ ਪੁੱਛ ਰਹੇ ਨੇ ਕਿ ਸਾਨੂੰ ਦੱਸਿਆ ਜਾਵੇ ਪ੍ਰਸ਼ਾਸਨ ਨੇ ਨਹੀਂ ਦੱਸਣਾ ਉਹਨਾਂ ਨੂੰ ਬਿਨਾਂ ਦੇਰ ਕੀਤਿਆਂ ਸਰਦਾਰ ਹਰਪਾਲ ਸਿੰਘ ਬਲੇਰ ਸਾਹਿਬ ਨੂੰ ਨਾਲ ਲੈ ਕੇ ਸਿੱਧਾ ਕੋਰਟ ਜਾਣਾ ਚਾਹੀਦਾ ਹੈ ਤਾਂ ਜੋ ਕੋਰਟ ਦੇ ਵਿੱਚੋਂ ਜਵਾਬ ਲੈ ਕੇ ਉਹ ਆਪਣੇ ਕਾਗਜ਼ ਭਰਨ ਦਾ ਰਾਹ ਪਧਰਾ ਕਰਨ ਇੱਕ ਵਾਰ ਫਿਰ ਬੇਨਤੀ ਹੈ ਕਿ ਬਿਨਾਂ ਟਾਈਮ ਗਵਾਇਆ ਅਮਰਤਪਾਲ ਸਿੰਘ ਜੀ ਦਾ ਪਰਿਵਾਰ ਕੋਰਟ ਵਿੱਚ ਜਾਵੇ ਤੇ ਜਾ ਕੇ ਪੁੱਛੇ ਕਿ ਸਾਡੇ ਤੇ ਕੇਸ ਹੈ ਜਾਂ ਨਹੀਂ ਤਾਂ ਜੋ ਕਾਗਜ਼ਪਰਨ ਵਿੱਚ ਕੋਈ ਦਿੱਕਤ ਨਾ ਆਵੇ ਮੈਂ ਹਰਪੇ ਹਰਪਾਲ ਸਿੰਘ ਬਲੇਰ ਨੂੰ ਵੀ ਬੇਨਤੀ ਕਰਦਾ ਕਿ ਉਹ ਜਲਦੀ ਤੋਂ ਜਲਦੀ ਪਰਿਵਾਰ ਨੂੰ ਲੈ ਕੇ ਕੋਰਟ ਦੇ ਵਿੱਚ ਜਾਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੀ ਸਿੱਖ ਕੌਮ ਨੇ ਸਰਬਸੰਮਤੀ ਨਾਲ ਜਿਹੜਾ ਫੈਸਲਾ ਕੀਤਾ ਹੈ ਕਿ ਉਹ ਪੰਥਕ ਆਗਵਾਂ ਨੂੰ ਹੀ ਚਿਤਾਉਣਗੇ ਜਿਹਦੇ ਚ ਮੁੱਖ ਤੌਰ ਤੇ ਗੱਲ ਚੱਲੀ ਹੈ ਭਾਈ ਅਮਰਤਪਾਲ ਸਿੰਘ ਜੀ ਦੀ ਜਿਹੜੇ ਡਿਬਰੂਗੇੜ ਜੇਲ੍ਹ ਦੇ ਵਿੱਚ ਬੰਦ ਨੇ ਪਰ ਉਹਨਾਂ ਨੂੰ ਦੱਸਿਆ ਨਹੀਂ ਗਿਆ ਕਿ ਉਹਨਾਂ ਤੇ ਕੇਸ ਕਿਹੜੇ ਨੇ ਸੋ ਹੁਣ ਮਾਤਾ ਪਿਤਾ ਇਹ ਪੁੱਛ ਰਹੇ ਨੇ ਕਿ ਸਾਨੂੰ ਦੱਸਿਆ ਜਾਵੇ ਪ੍ਰਸ਼ਾਸਨ ਨੇ ਨਹੀਂ ਦੱਸਣਾ ਉਹਨਾਂ ਨੂੰ ਬਿਨਾਂ ਦੇਰ ਕੀਤਿਆਂ ਸਰਦਾਰ ਹਰਪਾਲ ਸਿੰਘ ਬਲੇਰ ਸਾਹਿਬ ਨੂੰ ਨਾਲ ਲੈ ਕੇ ਸਿੱਧਾ ਕੋਰਟ ਜਾਣਾ ਚਾਹੀਦਾ ਹੈ ਪਾਂ ਜੋ ਕੋਰਟ ਦੇ ਵਿੱਚੋਂ ਜਵਾਬ ਲੈ ਕੇ ਉਹ ਆਪਣੇ ਕਾਗਜ਼ ਭਰਨ ਦਾ ਰਾਹ ਪਧਰਾ ਕਰਨ ਇੱਕ ਵਾਰ ਫਿਰ ਬੇਨਤੀ ਹੈ ਕਿ ਬਿਨਾਂ ਟਾਈਮ ਗਵਾਇਆ ਅਮਰਤਪਾਲ ਸਿੰਘ ਜੀ ਦਾ ਪਰਿਵਾਰ ਕੋਰਟ ਵਿੱਚ ਜਾਵੇ ਤੇ ਜਾ ਕੇ ਪੁੱਛੇ ਕਿ ਸਾਡੇ ਤੇ ਕੇਸ ਹੈ ਜਾਂ ਨਹੀਂ ਤਾਂ ਜੋ ਕਾਗਜ਼ ਭਰਨ ਵਿੱਚ ਕੋਈ ਦਿੱਕਤ ਨਾ ਆਵੇ ਮੈਂ ਹਰਪੇ ਹਰਪਾਲ ਸਿੰਘ ਬਲੇਰ ਨੂੰ ਵੀ ਬੇਨਤੀ ਕਰਦਾ ਕਿ ਉਹ ਜਲਦੀ ਤੋਂ ਜਲਦੀ ਪਰਿਵਾਰ ਨੂੰ ਲੈ ਕੇ ਕੋਰਟ ਦੇ ਵਿੱਚ ਜਾਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੀ ਸਿੱਖ ਕੌਮ ਨੇ ਸਰਬਸੰਮਤੀ ਨਾਲ ਜਿਹੜਾ ਫੈਸਲਾ ਕੀਤਾ ਹੈ ਕਿ ਉਹ ਪੰਥਕ ਆਗੂਆਂ ਨੂੰ ਹੀ ਜਿਤਾਉਣਗੇ ਜਿਹਦੇ ਵਿੱਚ ਮੁੱਖ ਤੌਰ ਤੇ ਗੱਲ ਚੱਲੀ ਹੈ ਭਾਈ ਅਮਰਤਪਾਲ ਸਿੰਘ ਜੀ ਦੀ ਜਿਹੜੇ ਡਿਬਰੂਗੇਡ ਜੇਲ੍ਹ ਦੇ ਵਿੱਚ ਬੰਦ ਨੇ ਪਰ ਉਹਨਾਂ ਨੂੰ ਦੱਸਿਆ ਨਹੀਂ ਗਿਆ ਕਿ ਉਹਨਾਂ ਤੇ ਕੇਸ ਕਿਹੜੇ ਨੇ ਸੋ ਹੁਣ ਮਾਤਾ ਪਿਤਾ ਇਹ ਪੁੱਛ ਰਹੇ ਨੇ ਕਿ ਸਾਨੂੰ ਦੱਸਿਆ ਜਾਵੇ ਪ੍ਰਸ਼ਾਸਨ ਨੇ ਨਹੀਂ ਦੱਸਣਾ ਉਹਨਾਂ ਨੂੰ ਬਿਨਾਂ ਦੇਰ ਕੀਤਿਆਂ ਸਰਦਾਰ ਹਰਪਾਲ ਸਿੰਘ ਬਲੇਰ ਸਾਹਿਬ ਨੂੰ ਨਾਲ ਲੈ ਕੇ ਸਿੱਧਾ ਕੋਰਟ ਜਾਣਾ ਚਾਹੀਦਾ ਤਾਂ ਜੋ ਕੋਰਟ ਦੇ ਵਿੱਚੋਂ ਜਵਾਬ ਲੈ ਕੇ ਔਰ ਆਪਣੇ ਕਾਗਜ਼ ਭਰਨ ਦਾ ਰਾਹ ਪਧਰਾ ਕਰਨ ਇੱਕ ਵਾਰ ਫਿਰ ਬੇਨਤੀ ਹੈ ਕਿ ਬਿਨਾ ਟਾਈਮ ਗਵਾਇਆ ਅਮਰਤਪਾਲ ਸਿੰਘ ਜੀ ਦਾ ਪਰਿਵਾਰ ਕੋਰਟ ਵਿੱਚ ਜਾਵੇ ਤੇ ਜਾ ਕੇ ਪੁੱਛੇ ਕਿ ਸਾਡੇ ਤੇ ਕੇਸ ਹੈ ਜਾਂ ਨਹੀਂ ਤਾਂ ਜੋ ਕਾਗਜ਼ ਭਰਨ ਵਿੱਚ ਕੋਈ ਦਿੱਕਤ ਨਾ ਆਵੇ ਮੈਂ ਹਰਪੇ ਹਰਪਾਲ ਸਿੰਘ ਬਲੇਰ ਨੂੰ ਵੀ ਬੇਨਤੀ ਕਰਦਾ ਕਿ ਉਹ ਜਲਦੀ ਤੋਂ ਜਲਦੀ ਪਰਿਵਾਰ ਨੂੰ ਲੈ ਕੇ ਕੋਟ ਦੇ ਵਿੱਚ ਜਾਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ